ਲਾਹੌਰ ਦੇ ਨੇੜੇ ਜ਼ੰਬਰ ਪਿੰਡ ਦੇ ਰਹਿਣ ਵਾਲੇ ਇਹ ਪਿਤਾ ਤੇ ਪੁੱਤਰ ਮਿਲਵਰਤਨੀਏ Sikh ਸੀ। ਮਿਲਵਰਤਨੀਏ Sikh ਹੁੰਦੇ ਜਿਨ੍ਹਾਂ ਦੀ ਹਕੂਮਤ ਨਾਲ, ਸਮੇਂ ਦੀ ਸਰਕਾਰ ਨਾਲ ਵੀ ਬਣਦੀ ਹੈ ਤੇ ਸਿੱਖਾਂ ਦੇ ਨਾਲ ਵੀ ਬਣਦੀ ਹੈ। ਕੁਝ Sikh ਹੁੰਦੇ ਸੀ ਜਿਹੜੇ ਬਾਗੀ Sikh ਹੁੰਦੇ ਸੀ, ਜਿਹੜੇ ਬਿਲਕੁਲ ਹੀ ਸਰਕਾਰ ਤੋਂ ਮੁਨਕਰ ਹੋ ਜਾਂਦੇ ਸੀ, ਸਰਕਾਰ ਦੇ ਖਿਲਾਫ ਲੜਦੇ ਸੀ। ਕੁਝ ਮਿਲਵਰਤਨੀਏ Sikh ਹੁੰਦੇ ਸੀ ਜਿਹੜੇ ਸਰਕਾਰ ਨਾਲ ਥੋੜ੍ਹੀ ਬਣਾ ਕੇ ਰੱਖਦੇ ਸੀ, ਟੈਕਸ ਤਾਰ ਦਿੰਦੇ ਸੀ, ਸਿੱਖਾਂ ਨਾਲ ਵੀ ਹੁੰਦੇ ਸੀ। ਔਰ ਜਦੋਂ ਹਕੂਮਤਾਂ ਮਾਰਦੀਆਂ ਨੇ ਫਿਰ ਉਹ ਇਹ ਨਹੀਂ ਵੇਖਦੀਆਂ ਵੀ ਇਹ ਮਿਲਵਰਤਨੀਆਂ Sikh ਹੈ ਜਾਂ ਬਾਗੀ Sikh ਹੈ, ਫਿਰ ਉਹ ਸਾਰਿਆਂ ਨੂੰ ਮਾਰਦੀਆਂ। ਇੱਦਾਂ ਹੀ ਬਾਬਾ ਬੰਦਾ ਸਿੰਘ ਬਹਾਦਰ ਦੇ ਵੇਲੇ ਹੋਇਆ ਸੀ, ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਫਿਰ ਇਹ ਨਹੀਂ ਵੇਖਿਆ ਗਿਆ ਵੀ ਇਹ ਸਾਡੇ ਨਾਲ ਮਿਲਾਪ ਰੱਖਣ ਵਾਲਾ Sikh ਹੈ, ਟੈਕਸ ਭਰਨ ਵਾਲਾ Sikh ਹੈ, ਫਿਰ ਸਾਰੇ ਮਾਰ ਦਿੱਤੇ। ਜਦੋਂ 1984 ਦੇ ਦੌਰਾਨ ਸਿੱਖਾਂ ਦੇ ਗਲਾਂ ਵਿੱਚ ਟਾਇਰ ਪਾਏ ਨਾ, ਉਦੋਂ ਫਿਰ ਇਹ ਵੀ ਨਹੀਂ ਵੇਖਿਆ ਵੀ ਇਹ ਸਾਡੀ ਪਾਰਟੀ ਦਾ ਜਿਹਨੇ ਇੰਨਾ ਵੱਡਾ ਕਹਿਰ ਕੀਤਾ ਹੈ, ਇਹ ਵੀ ਨਹੀਂ ਵੇਖਿਆ ਗਿਆ ਕਿਸੇ ਹੋਰ ਪਾਰਟੀ ਦਾ, ਇਹ ਵੀ ਨਹੀਂ ਵੇਖਿਆ ਗਿਆ ਬੜਾ ਵੱਡਾ ਦੇਸ਼ ਭਗਤ ਹੈ, ਇਹ ਵੀ ਨਹੀਂ ਵੇਖਿਆ ਗਿਆ ਰੋਜ਼ ਸਿੱਖਾਂ ਦੇ ਖਿਲਾਫ ਬੋਲਣ ਵਾਲਾ, ਭਾਵੇਂ ਚਿਹਰਾ ਮੋਹਰਾ ਸਿੱਖਾਂ ਵਰਗਾ, ਫਿਰ ਸਾਰੇ ਮਾਰ ਦਿੱਤੇ, ਗਲਾਂ 'ਚ ਟਾਇਰ ਪਾ ਪਾ ਕੇ ਸਾੜ ਦਿੱਤੇ ਗਏ। ਭਾਵ ਜਦੋਂ ਹਕੂਮਤਾਂ ਸਾੜਦੀਆਂ ਤੇ ਮਾਰਦੀਆਂ ਫਿਰ ਉਹ ਇਹ ਨਹੀਂ ਵੇਖਦੀਆਂ ਵੀ ਇਹ ਸਾਡੇ ਪੱਖ ਦਾ ਬੰਦਾ ਜਾਂ ਦੂਜੇ ਦਾ, ਬਸ ਉਹ ਕੇਸ ਦਾੜ੍ਹੀਆਂ ਵੇਖਦੀਆਂ। ਜੰਬਰ ਪਿੰਡ ਦੇ ਰਹਿਣ ਵਾਲੇ ਪਿਤਾ ਤੇ ਪੁੱਤਰ ਭਾਈ ਸੁਬੇਗ ਸਿੰਘ, ਭਾਈ ਸ਼ਹਿਬਾਜ਼ ਸਿੰਘ। ਭਾਈ ਸੁਬੇਗ ਸਿੰਘ ਦੀ ਸਾਂਝ ਜ਼ਕਰੀਆ ਖਾਨ ਦੇ ਨਾਲ ਵਧੇਰੇ ਸੀ। ਜ਼ਕਰੀਆ ਖਾਨ 19 ਸਾਲ ਲਾਹੌਰ ਦਾ ਸੂਬੇਦਾਰ ਰਿਹਾ, 1726 ਤੋਂ ਲੈ ਕੇ 1745 ਤੱਕ। ਜ਼ਕਰੀਆ ਖਾਨ ਦੀ ਜ਼ਿੰਦਗੀ ਦੇ ਅੰਤਲੇ ਸ਼ਹੀਦ ਭਾਈ ਤਾਰੂ ਸਿੰਘ ਜੀ ਸੀ, ਜਿਨ੍ਹਾਂ ਦੇ ਖੋਪਰ ਉਤਾਰਨ ਤੋਂ ਬਾਅਦ ਫਿਰ ਜ਼ਕਰੀਆ ਖਾਨ ਦੀ ਵੀ ਮੌਤ ਹੋ ਜਾਂਦੀ ਹੈ ਤੇ ਭਾਈ ਤਾਰੂ ਸਿੰਘ ਜੀ ਦੀਆਂ ਜੁੱਤੀਆਂ ਸਿਰ ਵਿੱਚ ਖਾਂਦਾ ਖਾਂਦਾ ਪਾਪੀ ਜਿਹੜਾ ਸੀ ਇਸ ਸੰਸਾਰ ਨੂੰ ਛੱਡ ਗਿਆ। ਪਰ ਇਹਦੇ ਨਾਲ ਭਾਈ ਸੁਬੇਗ ਸਿੰਘ ਦੀ ਵੀ ਸਾਂਝ ਹੈ। ਭਾਈ ਸੁਬੇਗ ਸਿੰਘ ਜੀ ਨੂੰ ਉਸ ਵੇਲੇ ਲਾਹੌਰ ਦੇ ਵਿੱਚ ਕੋਤਵਾਲੀ ਦਾ ਇੰਚਾਰਜ ਲਾ ਦਿੱਤਾ ਗਿਆ। ਹੁਣ ਭਾਈ ਸੁਬੇਗ ਸਿੰਘ ਜੀ ਜਦੋਂ ਲਾਹੌਰ ਦੇ ਵਿੱਚ ਕੋਤਵਾਲੀ ਦੇ ਇੰਚਾਰਜ ਲੱਗੇ ਤੇ ਜਿਹੜੇ ਬੇਗੁਨਾਹ ਸਿੱਖਾਂ ਦੇ ਉੱਪਰ ਜ਼ੁਲਮ ਹੋ ਰਹੇ ਸੀ, ਉਹਨਾਂ ਨੇ ਉਹਨਾਂ ਨੂੰ ਥੋੜ੍ਹੀ ਠੱਲ ਪਾਈ। ਬਹੁਤ ਸਾਰੀਆਂ ਕਹਿੰਦੇ ਚਰਖੜੀਆਂ ਜਿਹੜੀਆਂ ਪਟਾ ਦਿੱਤੀਆਂ ਗਈਆਂ ਲਾਹੌਰ ਵਿੱਚ ਤੇ ਸਿੱਖਾਂ ਤੇ ਇੰਤਹਾ ਜ਼ੁਲਮ ਹੋਏ ਸੀ। ਉਹਨਾਂ ਦੇ ਸਿਰਾਂ 'ਚ ਵੱਡੇ ਵੱਡੇ ਜਿਹੜੇ ਡੰਡੇ ਮਾਰ ਮਾਰ ਕੇ ਸਿਰ ਫੇਹ ਦਿੱਤੇ ਗਏ ਸੀ। ਉਹਨਾਂ ਨੂੰ ਜਿਹੜਾ ਸੀ ਹਾਥੀਆਂ ਦੇ ਮਗਰ ਪਾ ਕੇ ਦੋ ਫਾੜ ਕਰ ਦਿੱਤਾ ਗਿਆ ਸੀ। ਉਹਨਾਂ ਨੂੰ ਚਰਖੜੀਆਂ ਤੇ ਚਾੜਿਆ ਗਿਆ ਸੀ। ਉਹਨਾਂ ਨੂੰ ਜਿਹੜਾ ਸੀ ਬੁਰੇ ਤਰੀਕੇ ਦੇ ਨਾਲ ਉੱਥੇ ਜਿਹੜਾ ਸੀ ਸ਼ਹੀਦ ਕੀਤਾ ਹੋਇਆ ਸੀ। ਤਾਂ ਜਦੋਂ ਭਾਈ ਸੁਬੇਗ ਸਿੰਘ ਜੀ ਕੋਤਵਾਲੀ ਦੇ ਇੰਚਾਰਜ ਬਣਦੇ ਹੈ, ਇਹਨਾਂ ਨੇ ਕੁਝ Sikh ਜਿਹੜੇ ਸਨ ਉਹਨਾਂ ਨੂੰ ਵੀ ਰਿਹਾ ਕਰ ਦਿੱਤਾ। ਜਿਹੜੇ ਜ਼ੁਲਮ ਹੋ ਰਹੇ ਸੀ ਉਹ ਥੋੜ੍ਹੇ ਥੋੜ੍ਹੇ ਕਾਨੂੰਨ ਜਿਹੜੇ ਸੀ ਉਹ ਬਦਲਣੇ ਸ਼ੁਰੂ ਕੀਤੇ।
ਤਾਂ ਇੱਦਾਂ ਕਰਕੇ ਭਾਈ ਤਾਰੂ ਜਿਹੜੇ ਭਾਈ ਸੁਬੇਗ ਸਿੰਘ ਜੀ ਸੀ, ਉਹ Sikhi ਦੀ ਵੀ ਸੇਵਾ ਕਰਦੇ ਆ ਤੇ ਸਰਕਾਰ ਨਾਲ ਵੀ ਮਿਲ ਕੇ ਚੱਲਦੇ ਸੀ। ਆਖਰਕਾਰ ਜਿਹੜੇ ਜ਼ਕਰੀਆ ਖਾਨ ਦੇ ਪੁੱਤਰ ਸੀ, ਉਹਨਾਂ ਨੂੰ ਇਸ ਗੱਲ ਦੀ ਬੜੀ ਨਫ਼ਰਤ ਸੀ ਕਿ ਭਾਈ ਸੁਬੇਗ ਸਿੰਘ ਜਿਹੜੇ ਆ ਸਾਡੀ ਕੋਤਵਾਲੀ ਦੇ ਇੰਚਾਰਜ ਹੈ। ਜਿਹੜੇ ਕਾਜੀ ਲੋਕ ਸਨ, ਉਹ ਵੀ ਅੰਦਰੋਂ ਅੰਦਰੀ ਈਰਖਾ ਰੱਖਦੇ ਸੀ। ਹੁਣ ਜਦੋਂ ਵੀ ਜ਼ਕਰੀਆ ਖਾਨ ਨੂੰ ਸਿੱਖਾਂ ਦੇ ਨਾਲ ਕੋਈ ਕੰਮ ਹੁੰਦਾ ਨਾ, ਤੇ ਉਹ ਫਿਰ ਭਾਈ ਸੁਬੇਗ ਸਿੰਘ ਨੂੰ ਕਿਹਾ ਕਰਦਾ ਸੀ ਕਿ ਤੂੰ ਜਾ ਕੇ ਸਿੱਖਾਂ ਨੂੰ ਕਹਿ। ਇੱਕ ਵਾਰ ਜਦੋਂ ਫਿਰ ਨਵਾਬੀ ਭੇਜੀ, ਉਦੋਂ ਵੀ ਭਾਈ ਸੁਬੇਗ ਸਿੰਘ ਦੇ ਹੱਥ ਹੀ ਨਵਾਬੀ ਭੇਜੀ ਗਈ ਸੀ। ਜਦੋਂ ਫਿਰ ਇੱਕ ਵਾਰ ਖਜ਼ਾਨਾ ਲੁੱਟਣ ਦੀ ਗੱਲ ਆਈ ਤੇ ਦਿੱਲੀ ਨੂੰ ਖਜ਼ਾਨਾ ਜਾ ਰਿਹਾ ਸੀ, ਤੇ ਜ਼ਕਰੀਆ ਖਾਨ ਨੇ ਦੇਖਿਆ ਪੈਸੇ ਮੈਂ ਘੱਟ ਦਿੱਤੇ ਆ, ਦੱਸੇ ਮੈਂ ਵੱਧ ਆ, ਤੇ ਜੇ ਕਿਤੇ ਦਿੱਲੀ 'ਚ ਜਾ ਕੇ ਇਹਨਾਂ ਪੈਸਿਆਂ ਦੀ ਗਿਣਤੀ ਹੋ ਗਈ ਤੇ ਮੇਰੀ ਸ਼ਾਮਤ ਆ ਜਾਊਗੀ। ਉਹਨੇ ਭਾਈ ਸੁਬੇਗ ਸਿੰਘ ਨੂੰ ਕਿਹਾ ਵੀ ਸਿੱਖਾਂ ਨੂੰ ਕਹਿ ਇਹ ਖਜ਼ਾਨਾ ਦਿੱਲੀ ਨਹੀਂ ਪਹੁੰਚਣਾ ਚਾਹੀਦਾ, ਇਹਨੂੰ ਲੁੱਟ ਲਓ। ਤਾਂ ਗੁਰੂ ਕੇ ਸਿੱਖਾਂ ਨੇ ਬਿਆਸ ਦਰਿਆ ਦੇ ਕੰਢੇ ਦੇ ਉੱਪਰ ਉਹ ਖਜ਼ਾਨੇ ਨੂੰ ਲੁੱਟ ਲਿਆ। ਪਤਾ ਹੀ ਨਹੀਂ ਲੱਗ ਸਕਿਆ ਵੀ ਖਜ਼ਾਨਾ ਕਿੰਨਾ ਸੀ। ਜ਼ਕਰੀਆ ਖਾਨ ਸੱਚਾ ਹੋ ਗਿਆ, ਕਹਿੰਦਾ ਮੈਂ ਜਿੰਨਾ ਟੈਕਸ ਬਣਦਾ ਸੀ ਦੇ ਦਿੱਤਾ। ਭਾਵ ਜਦੋਂ ਵੀ ਲੋੜ ਪਈ ਸਿੱਖਾਂ ਦੇ ਨਾਲ, ਉਦੋਂ ਭਾਈ ਸੁਬੇਗ ਸਿੰਘ ਹੀ ਆਉਂਦੇ ਰਹੇ। ਜਦੋਂ ਹੁਣ ਜ਼ਕਰੀਆ ਖਾਂ ਬਿਮਾਰ ਪਿਆ ਤੇ ਉਦੋਂ ਭਾਈ ਤਾਰੂ ਸਿੰਘ ਜੀ ਦੀ ਜੁੱਤੀ ਲੈਣ ਵਾਸਤੇ ਵੀ ਭਾਈ ਸੁਬੇਗ ਸਿੰਘ ਹੀ ਆਇਆ ਸੀ। ਜ਼ਕਰੀਆ ਖਾਨ ਦੀ ਮੌਤ ਤੋਂ ਬਾਅਦ ਫਿਰ ਉਹਦਾ ਪੁੱਤਰ ਜ਼ਈਆ ਖਾਨ ਜਿਹੜਾ ਹੈ ਉਹ ਲਾਹੌਰ ਦਾ ਸੂਬੇਦਾਰ ਬਣਦਾ ਹੈ। ਬਣਨ ਤੋਂ ਬਾਅਦ ਇੱਕ ਦਿਨ ਕਾਜ਼ੀ ਰਸਤੇ ਦੇ ਵਿੱਚ ਖੜਾ ਆਪਣੇ ਕੁਝ ਲੋਕਾਂ ਨੂੰ ਉਪਦੇਸ਼ ਦੇ ਰਿਹਾ ਸੀ। ਲਾਗੋਂ ਦੀ ਭਾਈ ਸੁਬੇਗ ਸਿੰਘ ਦੇ ਪੁੱਤਰ ਸ਼ਹਿਬਾਜ਼ ਸਿੰਘ ਲੰਘਦੇ ਐ। ਹੁਣ ਕਾਜ਼ੀ ਦੇ ਮਨ ਵਿੱਚ ਈਰਖਾ ਹੈ। ਉਹਨੇ ਲੰਘਦੇ ਹੋਏ ਭਾਈ ਸ਼ਹਿਬਾਜ਼ ਸਿੰਘ ਨੂੰ ਕਿਹਾ, ਜਾਣ ਬੁੱਝ ਕੇ ਜਿਵੇਂ ਲਾ ਕੇ ਗੱਲ ਕਰੀਦੀ ਹੈ, ਕਹਿੰਦਾ ਕਿ ਰੱਬ ਇੱਕ ਹੈ, ਉਸ ਰੱਬ ਦਾ ਇੱਕੋ ਇੱਕ ਪੈਗੰਬਰ ਹੈ ਹਜ਼ਰਤ ਮੁਹੰਮਦ ਸਾਹਿਬ, ਤੇ ਸ਼੍ਰੇਸ਼ਟ ਪੈਗੰਬਰ ਹੈ। ਨਾਲ ਹੀ ਫਿਰ ਆਵਾਜ਼ ਦੇ ਕੇ ਕਿਹਾ, ਸ਼ਹਿਬਾਜ਼ ਸਿੰਘ ਮੈਂ ਠੀਕ ਕਿਹਾ ਨਾ? ਤੇ ਭਾਈ ਸ਼ਹਿਬਾਜ਼ ਸਿੰਘ ਬਹੁਤ ਸਿਆਣੇ ਇਨਸਾਨ ਸੀ, ਇਹ ਸੁਬੇਗ ਸਿੰਘ ਦੇ ਪੁੱਤਰ ਹੈ। ਉਹ ਕਹਿਣ ਲੱਗੇ, ਕਾਜ਼ੀ ਸਾਹਿਬ ਤੁਸੀਂ ਬਿਲਕੁਲ ਠੀਕ ਕਿਹਾ ਹੈ, ਹਰ ਮੁਸਲਮਾਨ ਨੂੰ ਇਸ ਗੱਲ ਤੇ ਯਕੀਨ ਰੱਖਣਾ ਚਾਹੀਦਾ ਹੈ ਕਿ ਹਜ਼ਰਤ ਮੁਹੰਮਦ ਸਾਹਿਬ ਸ਼੍ਰੇਸ਼ਟ ਪੈਗੰਬਰ ਹੈ। ਕਾਜ਼ੀ ਹੁਣ ਖਫਾ ਹੋਇਆ, ਗੁੱਸੇ 'ਚ ਆਇਆ, ਕਹਿਣ ਲੱਗਿਆ, ਸ਼ਹਿਬਾਜ਼ ਸਿੰਘ ਇਕੱਲੇ ਮੁਸਲਮਾਨਾਂ ਨੂੰ ਕਿਉਂ, ਇਹ ਕੁੱਲ ਦੁਨੀਆ ਨੂੰ ਵਿਸ਼ਵਾਸ ਰੱਖਣਾ ਚਾਹੀਦਾ ਹੈ ਕਿ ਹਜ਼ਰਤ ਮੁਹੰਮਦ ਸਾਹਿਬ ਸ਼੍ਰੇਸ਼ਟ ਪੈਗੰਬਰ ਹੈ। ਭਾਈ ਸ਼ਹਿਬਾਜ਼ ਸਿੰਘ ਕਹਿਣ ਲੱਗੇ, ਨਹੀਂ ਕਾਜ਼ੀ ਸਾਹਿਬ, ਇਹ ਮੁਸਲਮਾਨਾਂ ਦਾ ਵਿਸ਼ਵਾਸ ਹੈ, ਉਹਨਾਂ ਨੂੰ ਰੱਖਣਾ ਚਾਹੀਦਾ ਹੈ। ਤੇ ਉਸ ਵੇਲੇ ਦੇ ਨਾਲ ਕਾਜ਼ੀ ਕਹਿਣ ਲੱਗਿਆ, ਨਹੀਂ, ਸਾਰਿਆਂ ਨੂੰ ਰੱਖਣਾ ਚਾਹੀਦਾ ਹੈ, ਇੱਥੋਂ ਤੱਕ ਤੈਨੂੰ ਵੀ ਇਹ ਵਿਸ਼ਵਾਸ ਰੱਖਣਾ ਚਾਹੀਦਾ ਕਿ ਹਜ਼ਰਤ ਮੁਹੰਮਦ ਸਾਹਿਬ ਸ਼੍ਰੇਸ਼ਟ ਪੈਗੰਬਰ ਹੈ। ਭਾਈ ਸ਼ਹਿਬਾਜ਼ ਸਿੰਘ ਕਹਿਣ ਲੱਗੇ, ਕਹਿੰਦੇ ਕਾਜ਼ੀ ਸਾਹਿਬ ਮੈਨੂੰ ਤੇ ਇੱਕੋ ਹੀ ਵਿਸ਼ਵਾਸ ਹੈ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਪਰ ਹੈ, ਜਿਨ੍ਹਾਂ ਨੇ ਖੰਡੇ ਬਾਟੇ ਦੀ ਦਾਤ ਦੇ ਕੇ, ਅੰਮ੍ਰਿਤ ਦੀ ਦਾਤ ਦੇ ਕੇ ਸਾਨੂੰ ਗਰੀਬਾਂ ਨੂੰ ਨਵਾਜਿਆ ਹੈ।
ਜਦੋਂ ਇਹ ਗੱਲ ਸੁਣੀ, ਹੁਣ ਕਾਜ਼ੀ ਗੁੱਸੇ ਦੇ ਵਿੱਚ ਆ ਗਿਆ ਤੇ ਕਹਿਣ ਲੱਗਿਆ, ਤੂੰ ਮੇਰੇ ਧਰਮ ਦੀ ਤੋਹੀਨ ਕੀਤੀ ਹੈ। ਇਹਦੀ ਸ਼ਿਕਾਇਤ ਲੈ ਕੇ ਉਹ ਜ਼ਹੀਆ ਖਾਨ ਦੇ ਕੋਲ ਗਿਆ। ਕੁਝ ਕੁ ਇਤਿਹਾਸਕਾਰ ਇਦਾਂ ਲਿਖਦੇ ਐ, ਕਹਿੰਦੇ ਐ ਕਿ ਜਿਹੜਾ ਭਾਈ ਸ਼ਹਿਬਾਜ਼ ਸਿੰਘ ਹੈ ਉਹ ਕਾਜ਼ੀ ਦੇ ਕੋਲ ਫਾਰਸੀ ਪੜ੍ਹਨ ਜਾਂਦਾ ਸੀ ਤੇ ਕਾਜ਼ੀ ਨੇ ਕਿਹਾ ਵੀ ਵੇਖ ਕਿੰਨਾ ਖੂਬਸੂਰਤ ਨੌਜਵਾਨ ਹੈ। ਸ਼ਹਿਬਾਜ਼ ਸਿੰਘ ਨੂੰ ਕਿਹਾ, ਸ਼ਹਿਬਾਜ਼, ਜੇ ਤੂੰ ਇਸਲਾਮ ਵਿੱਚ ਆ ਜਾਵੇਂ ਤੇ ਮੈਂ ਆਪਣੀ ਬੱਚੀ ਦਾ ਨਿਕਾਹ ਤੇਰੇ ਨਾਲ ਕਰ ਦਿਆਂਗਾ। ਸ਼ਹਿਬਾਜ਼ ਸਿੰਘ ਨੇ ਕਿਹਾ, ਨਹੀਂ, ਨਿਕਾਹ ਨਹੀਂ, ਆਨੰਦ ਕਾਰਜ ਹੋਏਗਾ। ਕਾਜ਼ੀ ਕਹਿਣ ਲੱਗਾ, ਨਿਕਾਹ ਹੋਏਗਾ। ਭਾਈ ਸ਼ਹਿਬਾਜ਼ ਸਿੰਘ ਕਹਿੰਦੇ, ਨਹੀਂ, ਆਨੰਦ ਕਾਰਜ ਹੋਏਗਾ। ਇਸੇ ਗੱਲ ਤੋਂ ਬਹਿਸ ਹੋ ਜਾਂਦੀ ਹੈ। ਕਾਜ਼ੀ ਜਾ ਕੇ ਇਹ ਝੂਠੀ ਸ਼ਿਕਾਇਤ ਜ਼ਈਆ ਖਾਨ ਨੂੰ ਲਾਉਂਦਾ ਏ। ਉਹ ਤੇ ਅੱਗੇ ਮੌਕਾ ਭਾਲਦੇ ਸੀ ਪਿਤਾ ਤੇ ਪੁੱਤਰ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਗ੍ਰਿਫਤਾਰ ਕਰਕੇ ਲਿਆ ਕੇ ਲਾਹੌਰ ਦੀ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ। ਬੰਦ ਕਰਨ ਤੋਂ ਉਪਰੰਤ ਉਹਨਾਂ ਦੇ ਸਾਹਮਣੇ ਸ਼ਰਤ ਬਿਲਕੁਲ ਸਾਰੇ ਸਿੱਖਾਂ ਦੀ ਇੱਕੋ ਜਿਹੀ ਹੈ, ਇਸਲਾਮ ਵਿੱਚ ਆ ਜਾ, ਤੇਰੇ ਸਾਰੇ ਪਿਛਲੇ ਗੁਨਾਹ ਮਾਫ ਕਰ ਦਿੱਤੇ ਜਾਣਗੇ, ਨਹੀਂ ਆਉਂਦਾ ਤੇ ਫਿਰ ਇਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਏ, ਖਤਮ ਕਰ ਦਿੱਤਾ ਜਾਏ। ਭਾਈ ਸੁਬੇਗ ਸਿੰਘ, ਭਾਈ ਸ਼ਹਿਬਾਜ਼ ਸਿੰਘ ਕਹਿਣ ਲੱਗੇ, ਕਹਿੰਦੇ ਕਿ ਆਪਣੇ ਧਰਮ ਦੇ ਵਿੱਚ ਰਹਿ ਕੇ ਸ਼ਹਾਦਤ ਦੇਣੀ ਪ੍ਰਵਾਨ ਹੈ, ਲੇਕਿਨ ਧਰਮ ਜਿਹੜਾ ਤਬਦੀਲ ਨਹੀਂ ਕੀਤਾ ਜਾ ਸਕਦਾ। ਨਾਲੇ ਤਬਦੀਲ ਕਰਨ ਤੋਂ ਬਾਅਦ ਕਿਹੜੀ ਮੌਤ ਨਹੀਂ ਆਉਣੀ? ਇਹ ਤਾਂ ਹੋ ਨਹੀਂ ਸਕਦਾ ਕਿ ਮੁਸਲਮਾਨ ਬਣ ਜੇ ਬੰਦਾ ਫਿਰ ਉਹਨੂੰ ਮੌਤ ਨਹੀਂ ਆਉਣੀ। ਮੌਤ ਤਾਂ ਫਿਰ ਵੀ ਆਉਣੀ ਹੈ, ਤੇ ਜੇ ਫਿਰ ਵੀ ਮੌਤ ਆਉਣੀ ਹੈ ਤੇ Sikh ਹੋ ਕੇ ਕਿਉਂ ਨਹੀਂ ਮਰ ਲਿਆ ਜਾਂਦਾ? ਉਹਨਾਂ ਨੂੰ ਚਰਖੜੀ ਤੇ ਚਾੜ੍ਹ ਦੇਣ ਦਾ ਹੁਕਮ ਸੁਣਾਇਆ ਗਿਆ। ਭਾਈ ਸੁਬੇਗ ਸਿੰਘ, ਭਾਈ ਸ਼ਹਿਬਾਜ਼ ਸਿੰਘ, ਪਹਿਲਾਂ ਪੁੱਤਰ ਨੂੰ ਬਿਠਾਇਆ ਗਿਆ ਸਾਹਮਣੇ ਤੇ ਪਿਤਾ ਨੂੰ ਚਰਖੜੀ ਤੇ ਚਾੜਿਆ ਗਿਆ, ਕਿਉਂਕਿ ਜਦੋਂ ਪਿਤਾ ਦੇ ਉੱਪਰ ਜ਼ੁਲਮ ਹੋਣਗੇ ਪੁੱਤਰ ਆਪਣੇ ਆਪ ਹੀ ਮੰਨ ਜਾਏਗਾ। ਉਹ ਚਰਖੜੀ ਦੇ ਇੱਕ ਗੇੜੇ ਨੇ, ਉਹਦੇ ਦੰਦਿਆਂ ਨੇ ਭਾਈ ਸੁਬੇਗ ਸਿੰਘ ਦੇ ਵਿੱਚੋਂ ਮਾਸ ਦੀਆਂ ਬੋਟੀਆਂ ਨੂੰ ਪੁੱਟ ਲਿਆ ਹੈ। ਸਾਹਮਣੇ ਖੜਾ ਪੁੱਤਰ ਸਾਰਾ ਕੁਝ ਵੇਖ ਰਿਹਾ ਸੀ। ਭਾਈ ਸੁਬੇਗ ਸਿੰਘ Akal Akal ਜਪਦੇ ਪਏ ਸਨ। ਕਾਜ਼ੀ ਕਹਿਣ ਲੱਗਿਆ, ਰੋਕੋ। ਚਰਖੜੀ ਨੂੰ ਰੋਕ ਦਿੱਤਾ ਗਿਆ। ਕਹਿੰਦੇ ਹੁਣ ਸ਼ਹਿਬਾਜ਼ ਸਿੰਘ ਨੂੰ ਚਾੜਿਆ ਜਾਏ। ਜਿਹੜਾ ਦੀਵਾਨ ਸੀ ਨਾ ਲਖਪਤ ਰਾਏ, ਉਹ ਕਹਿਣ ਲੱਗਿਆ, ਕਹਿੰਦਾ ਸੁਬੇਗ ਸਿਆਂ, ਤੂੰ ਮਰਨਾ ਤੇ ਮਰ ਜਾ, ਤੂੰ Sikhi ਦੇ ਲਈ ਆਪਣੀ ਜਾਨ ਗਵਾਉਣੀ ਹੈ ਤੇ ਗਵਾ ਦੇ, ਆਪਣੀ ਕੁੱਲ ਤੇ ਰੱਖ ਲੈ, ਕੋਈ ਤੇਰਾ ਨਾਮੋ ਨਿਸ਼ਾਨ ਰਹਿ ਜਾਏਗਾ ਸੰਸਾਰ ਦੇ ਉੱਪਰ, ਆਪਣੇ ਪੁੱਤਰ ਨੂੰ ਬਚਾ ਲੈ, ਇਹਨੂੰ ਕਹਿ Sikhi ਛੱਡ ਦੇ, ਇਸਲਾਮ ਵਿੱਚ ਆ ਜੇ, ਇਹਦੀ ਜਾਨ ਬਚ ਜਾਏਗੀ। ਤੇ ਜਿਹੜਾ ਜਵਾਬ ਭਾਈ ਸੁਬੇਗ ਸਿੰਘ ਹੁਣਾਂ ਨੇ ਦਿੱਤਾ ਨਾ, ਉਹ ਜਵਾਬ ਬੜਾ ਕਮਾਲ ਦਾ ਸੀ। ਉਹ ਕਹਿੰਦੇ, ਸਾਡੇ ਸਾਰੇ ਕਾਰਜ ਅੱਜ ਤੱਕ ਗੁਰੂ ਨੇ ਸਵਾਰੇ ਆ। ਸਿੱਖਣ ਕਾਜ ਗੁਰੂ ਸਵਾਰੇ, ਸੀਸ ਦੀਆ ਸੰਨ ਪਰਵਾਰੇ, ਹਮਰੇ ਕਾਰਨ ਗੁਰ ਕੁੱਲ ਗਵਾਈ, ਹਮ ਕੁਲ ਰਾਖੈ ਕਵਣ ਵਡਾਈ। ਭਾਈ ਸੁਬੇਗ ਸਿੰਘ ਕਹਿਣ ਲੱਗੇ, ਸਾਡੀ ਖਾਤਰ ਗੁਰੂ ਨੇ ਆਪਣੀ ਕੁੱਲ ਕੁਰਬਾਨ ਕਰ ਦਿੱਤੀ, ਅਸੀਂ ਆਪਣੀ ਕੁੱਲ ਨੂੰ ਬਚਾ ਲਈਏ, ਕਿਹੜੀ ਵਡਿਆਈ ਦੀ ਗੱਲ ਹੈ? ਜੇ ਸਾਡੇ ਕਰਕੇ ਗੁਰੂ ਨੇ ਆਪਣੀ ਕੁੱਲ ਨਹੀਂ ਬਚਾਈ ਤੇ ਅਸੀਂ ਵੀ ਅੱਜ Sikhi ਦੀ ਖਾਤਰ ਆਪਣੀ ਕੁੱਲ ਕੁਰਬਾਨ ਕਰ ਦਿਆਂਗੇ, ਬਚਾਉਣ ਵਾਲੇ ਨਹੀਂ। ਭਾਈ ਸੁਬੇਗ ਸਿੰਘ ਦਾ ਜਵਾਬ ਸੁਣ ਕੇ ਲਖਪਤ ਰਾਏ ਬੜਾ ਹੈਰਾਨ ਹੋਇਆ। ਹੁਣ ਪਿਤਾ ਨੂੰ ਸਾਹਮਣੇ ਬਿਠਾਇਆ ਗਿਆ, ਪੁੱਤਰ ਨੂੰ ਚਰਖੜੀ ਤੇ ਚਾੜਿਆ ਗਿਆ। ਇਤਿਹਾਸ ਕਹਿੰਦਾ ਹੈ ਉਹਨਾਂ ਨੂੰ ਵੀ ਗੇੜੇ ਦਵਾਉਣ ਤੋਂ ਬਾਅਦ ਉਤਾਰ ਲਿਆ ਗਿਆ। ਹੁਣ ਇਹ ਸਰੀਰ ਦੇ ਵਿੱਚ ਖੁੱਭੇ ਹੋਏ ਉਹਨਾਂ ਤਿੱਖੇ ਦੰਦਿਆਂ ਦੀ ਦਰਦ ਤੇ ਉੱਤੋਂ ਫਿਰ ਹੁਣ ਜੇਲ੍ਹ ਦੇ ਵਿੱਚ ਦੁਬਾਰਾ ਬੰਦ ਕਰ ਦਿੱਤਾ ਗਿਆ। ਕਹਿੰਦੇ ਹੁਣ ਵੇਖੋ ਭਲਾ ਇਸਲਾਮ ਵਿੱਚ ਆਉਂਦੇ ਆ ਕਿ ਨਹੀਂ ਆਉਂਦੇ, ਸਾਡੀ ਈਨ ਮੰਨਦੇ ਆ ਕਿ ਨਹੀਂ ਮੰਨਦੇ। ਤੇ ਜਦੋਂ ਫਿਰ ਉਹਨਾਂ ਨੂੰ ਜੇਲ੍ਹ 'ਚ ਬੰਦ ਕੀਤਾ ਨਾ, ਤੇ ਇਹ ਰਣਨੀਤੀ ਹੁੰਦੀ ਹੈ ਸਰਕਾਰਾਂ ਦੀ, ਪਿਤਾ ਤੇ ਪੁੱਤਰ ਨੂੰ ਵੱਖਰੋ ਵੱਖਰਾ ਕੈਦ ਕੀਤਾ ਗਿਆ। ਥੋੜੇ ਦਿਨਾਂ ਬਾਅਦ ਆਣ ਕੇ ਸੁਬੇਗ ਸਿੰਘ ਨੂੰ ਕਿਹਾ ਗਿਆ, ਤੇਰਾ ਪੁੱਤਰ ਸ਼ਹਿਬਾਜ਼ ਸਿੰਘ ਤੇ ਇਸਲਾਮ ਵਿੱਚ ਆਉਣਾ ਮੰਨ ਗਿਆ ਹੈ। ਤੇ ਜਾ ਕੇ ਪੁੱਤਰ ਨੂੰ ਕਿਹਾ ਗਿਆ, ਸ਼ਹਿਬਾਜ਼, ਤੇਰਾ ਪਿਤਾ ਸੁਬੇਗ ਸਿੰਘ ਇਸਲਾਮ ਵਿੱਚ ਆਉਣਾ ਮੰਨ ਗਿਆ। ਲੇਕਿਨ ਉਹਨਾਂ ਦੇ ਅੰਦਰ ਦਾ ਨਿਸ਼ਚਾ ਦੇਖੋ, ਪਿਤਾ ਨੇ ਕਿਹਾ ਮੇਰਾ ਪੁੱਤਰ ਕਦੇ ਡੋਲ ਨਹੀਂ ਸਕਦਾ, ਤੇ ਪੁੱਤਰ ਨੇ ਕਿਹਾ ਮੇਰਾ ਪਿਤਾ ਕਦੇ ਡੋਲ ਨਹੀਂ ਸਕਦਾ। ਜਿਹੜੇ ਪਿਤਾ ਨੇ ਮੈਨੂੰ ਸਾਖੀਆਂ ਸੁਣਾ ਸੁਣਾ ਕੇ ਵੱਡਾ ਕੀਤਾ ਹੋਵੇ, ਜਿਹੜੇ ਪਿਤਾ ਨੇ ਮੈਨੂੰ ਧਰਮ ਦੀ ਸਿੱਖਿਆ ਦਿੱਤੀ ਹੋਵੇ, ਉਹ ਮੇਰਾ ਧਰਮ ਦਾ ਪਿਤਾ ਉਹ ਕਿਵੇਂ ਡੋਲ ਸਕਦਾ ਹੈ? ਮੈਨੂੰ ਧਰਮ ਪੜ੍ਹਾਉਣ ਵਾਲਾ ਪਿਤਾ ਕਿਵੇਂ ਡੋਲ ਸਕਦਾ ਹੈ? ਪੁੱਤਰ ਨੇ ਕਿਸੇ ਵੀ ਗੱਲ ਤੇ ਵਿਸ਼ਵਾਸ ਨਹੀਂ ਕੀਤਾ ਤੇ ਪਿਤਾ ਨੇ ਵੀ ਜ਼ਾਲਮਾਂ ਦੀ ਕਿਸੇ ਵੀ ਗੱਲ ਤੇ ਵਿਸ਼ਵਾਸ ਨਹੀਂ ਕੀਤਾ। ਫਿਰ ਆਖਰ ਕਿਹਾ ਗਿਆ, ਕਹਿੰਦੇ ਕਿ ਡਾਂਗਾਂ ਦੇ ਨਾਲ ਬਹੁਤ ਮਾਰਿਆ ਗਿਆ, ਮਾਰ ਮਾਰ ਕੇ ਭਾਈ ਸ਼ਹਿਬਾਜ਼ ਸਿੰਘ ਦੀਆਂ ਹੱਡੀਆਂ ਤੋੜ ਦਿੱਤੀਆਂ ਗਈਆਂ। ਫਿਰ ਦੁਬਾਰਾ ਤੋਂ ਲਿਆਂਦਾ ਗਿਆ ਕੱਢ ਕੇ, ਫਿਰ ਚਰਖੜੀ ਤੇ ਚਾੜਿਆ ਗਿਆ, ਚਾੜ ਚੜ੍ਹ ਕੇ ਤੂੰਬੇ ਉਡਾ ਕੇ ਪਿਤਾ ਤੇ ਪੁੱਤਰ ਨੂੰ ਜਿਹੜਾ ਸੀ ਉਹ ਸ਼ਹੀਦ ਕੀਤਾ ਗਿਆ।